ਰਾਮ ਰਾਮ ਜੀ। ਸ਼ਾਹ ਸੁਹਾਗਣ ਦਾ ਪ੍ਰਸੰਗ। ਨਾਨਕ ਜੀ ਜਦੋਂ ਯਾਤਰਾ ਕਰਦੇ ਹੋਏ ਅੱਗੇ ਵਧੇ ਤੇ ਮੁਸਲਮਾਨਾਂ ਦੇ ਇੱਕ ਨਗਰ ਵਿੱਚ ਪਹੁੰਚੇ। ਉੱਥੇ ਸ਼ਾਹ ਸੁਹਾਗਣ ਨਾਮ ਦਾ ਇੱਕ ਪਖੰਡੀ ਸੀ, ਜੋ ਕਿ ਪੂਰਨਮਾਸ਼ੀ ਨੂੰ ਇਸਤਰੀਆਂ ਵਾਲੇ ਕੱਪੜੇ ਪਹਿਨ ਕੇ ਇੱਕ ਕਮਰੇ ਵਿੱਚ ਬੈਠ ਜਾਂਦਾ ਸੀ ਅਤੇ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਮੈਨੂੰ ਪਰਮਾਤਮਾ ਮਿਲਣ ਲਈ ਆਉਂਦਾ ਹੈ, ਤਾਂ ਕਰਕੇ ਮੈਂ ਇਸਤਰੀ ਵਾਲਾ ਵੇਸ਼ ਧਾਰਨ ਕਰਦਾ ਹਾਂ। ਉਸਨੇ ਆਪਣਾ ਨਾਂ ਸ਼ਾਹ ਸੁਹਾਗਣ ਵੀ ਇਸ ਲਈ ਰੱਖਿਆ ਸੀ। ਲੋਕੀ ਉਸਨੂੰ ਬਹੁਤ ਭੇਟਾਂ ਕਰਦੇ ਸਨ, ਮਿਠਾਈਆਂ ਅਤੇ ਬਹੁਤ ਸਾਰੇ ਤੋਹਫੇ ਦਿੰਦੇ ਸੀ ਕਿ ਇਸ ਨੂੰ ਪਰਮਾਤਮਾ ਦੇ ਦੀਦਾਰ ਹੁੰਦੇ ਨੇ, ਇਹ ਬਹੁਤ ਵੱਡਾ ਸੰਤ ਹੈ ਅਤੇ ਹੀ ਪਰਮਾਤਮਾ ਕੋਲ ਸਾਡੇ ਰੁਕੇ ਹੋਏ ਕੰਮ ਕਰਵਾ ਦੇਵੇਗਾ। ਉਸ ਦੀ ਬਹੁਤ ਮਾਣ ਵਡਿਆਈ ਹੁੰਦੀ ਸੀ, ਪਰੰਤੂ ਉਹ ਸੀ ਇੱਕ ਨੰਬਰ ਦਾ ਪਖੰਡੀ ਧੋਖੇਬਾਜ਼। ਨਾਨਕ ਜੀ ਨੇ ਉਸ ਦਾ ਪੋਲ ਖੋਲ੍ਹਣ ਦੀ ਇੱਛਾ ਨਾਲ ਉਸ ਨਗਰ ਵਿੱਚ ਪ੍ਰਵੇਸ਼ ਕੀਤਾ ਅਤੇ ਰਾਤ ਨੂੰ ਇੱਕ ਸ਼ਰਧਾਲੂ ਬੁੱਢੀ ਮਾਤਾ ਦੇ ਘਰ ਵਿੱਚ ਬਿਰਾਜਮਾਨ ਹੋ ਕੇ ਉਸ ਨੂੰ ਕਿਰਤਾਰਥ ਕੀਤਾ। ਉਹ ਪਰਮ ਉਹ ਨਾਨਕ ਜੀ ਦੇ ਚਰਨਾਂ ਦੀ ਮੁਰੀਦ ਸੀ ਅਤੇ ਪਰਮਾਤਮਾ ਦੇ ਨਾਮ ਦਾ ਜਪ ਕਰਦੀ ਰਹਿੰਦੀ ਸੀ। ਨਾਨਕ ਜੀ ਦੀ ਬਹੁਤ ਸੇਵਾ ਭਗਤ ਕੀਤੀ। ਅਗਲੇ ਦਿਨ ਜਦੋਂ ਮੇਲਾ ਬਹੁਤ ਭਰ ਗਿਆ, ਨਾਨਕ ਜੀ, ਬਾਲਾ ਜੀ, ਮਰਦਾਨਾ ਜੀ ਅਤੇ ਮੂਲੇ ਕਿਰਾੜੀ ਨਾਲ ਉਸ ਜਗ੍ਹਾ 'ਤੇ ਪਹੁੰਚੇ। ਜਦੋਂ ਉਸ ਕਮਰੇ ਅੰਦਰ ਜਾਣ ਲੱਗੇ, ਦਰਬਾਨ ਨੇ ਰੋਕ ਲਿਆ। ਦਰਬਾਨ ਨੇ ਕਿਹਾ ਕਿ ਅੰਦਰ ਕੋਈ ਨਹੀਂ ਜਾ ਸਕਦਾ, ਬਾਹਰੋਂ ਹੀ ਲੋਕ ਮੱਥਾ ਟੇਕ ਕੇ ਚਲੇ ਜਾਂਦੇ ਹਨ। ਨਾਨਕ ਜੀ ਨੇ ਕਿਹਾ ਕਿ ਅੰਦਰ ਜਾ ਕੇ ਸ਼ਾਹ ਸੁਹਾਗਣ ਜੀ ਨੂੰ ਕਿਹਾ ਕਿ ਇੱਕ ਫਕੀਰ ਤੁਹਾਡੇ ਦਰਸ਼ਨਾਂ ਲਈ ਬਹੁਤ ਦੂਰੋਂ ਆਏ ਨੇ। ਦਰਬਾਨ ਨੇ ਕਿਹਾ ਠੀਕ ਹੈ। ਉਸਨੇ ਅੰਦਰ ਜਾ ਕੇ ਸ਼ਾਹ ਸੁਹਾਗਣ ਨੂੰ ਕਿਹਾ ਕਿ ਇੱਕ ਫਕੀਰ ਤੁਹਾਡੇ ਦਰਸ਼ਨਾਂ ਲਈ ਬਹੁਤ ਦੂਰੋਂ ਆਏ ਨੇ, ਤੁਹਾਨੂੰ ਮਿਲਣਾ ਚਾਹੁੰਦੇ ਨੇ। ਸ਼ਾਹ ਸੁਹਾਗਣ ਨੇ ਕਿਹਾ ਕਿ ਤੈਨੂੰ ਪਤਾ ਨਹੀਂ, ਅੱਜ ਮੈਨੂੰ ਪਰਮਾਤਮਾ ਨੇ ਮਿਲਣ ਲਈ ਆਉਣਾ ਹੈ। ਮੈਂ ਉਹਨਾਂ ਤੋਂ ਇਲਾਵਾ ਹੋਰ ਕਿਸੇ ਦੇ ਦੀਦਾਰ ਨਹੀਂ ਕਰਨਾ ਚਾਹੁੰਦਾ। ਉਹਨਾਂ ਨੂੰ ਕਹਿ ਦੇ ਕਿ ਇੱਥੋਂ ਹੀ ਯਾਤਰਾ ਸਾਰਿਆਂ ਦੀ ਸੰਪੂਰਨ ਹੁੰਦੀ ਹੈ, ਤੁਹਾਡੀ ਵੀ ਯਾਤਰਾ ਬਾਹਰੋਂ ਹੀ ਸੰਪੂਰਨ ਹੋ ਗਈ ਹੈ, ਤੁਸੀਂ ਚਲੇ ਜਾਓ। ਜਦੋਂ ਇਹ ਸ਼ਬਦ ਦਰਬਾਨ ਨੇ ਨਾਨਕ ਜੀ ਨੂੰ ਕਹੇ ਤੇ ਨਾਨਕ ਜੀ ਹੱਸ ਪਏ। ਉਹਨਾਂ ਨੇ ਕਿਹਾ, ਮਰਦਾਨਿਆ, ਇੱਥੇ ਪਖੰਡ ਤੋਂ ਇਲਾਵਾ ਹੋਰ ਕੁਝ ਨਹੀਂ ਹੈ, ਚੱਲ ਵਾਪਸ ਚਲੀਏ। ਜਦੋਂ ਮੇਲੇ ਤੋਂ ਨਾਨਕ ਜੀ ਵਾਪਸ ਗਏ ਤਾਂ ਮੇਲੇ ਵਿੱਚ ਲੜਾਈ ਸ਼ੁਰੂ ਹੋ ਗਈ। ਲੜਾਈ ਇੰਨੀ ਵੱਧ ਗਈ ਕਿ ਉੱਥੇ ਮਾਰ ਕੁੱਟ ਤੱਕ ਨੌਬਤ ਆ ਗਈ। ਲੋਕਾਂ ਦੀ ਭੀੜ ਬੇਕਾਬੂ ਹੋ ਗਈ। ਕੁਝ ਦੁਕਾਨਾਂ ਲੁੱਟ ਲਈਆਂ, ਕੁਝ ਲੋਕਾਂ ਨੂੰ ਮਾਰ ਕੁੱਟ ਦਿੱਤਾ ਤੇ ਉਹ ਭੀੜ ਬੇਕਾਬੂ ਹੋ ਕੇ ਸ਼ਾਹ ਸੁਹਾਗਣ ਦੇ ਕਮਰੇ ਦੇ ਅੰਦਰ ਜਾ ਪੁੱਜੀ। ਜਦੋਂ ਕਮਰੇ ਦੇ ਅੰਦਰ ਜਾ ਪੁੱਜੀ ਤੇ ਉਹਨਾਂ ਨੇ ਕੀ ਦੇਖਿਆ ਕਿ ਸ਼ਾਹ ਸੁਹਾਗਣ ਇੱਕ ਮੁਟਿਆਰ ਨਾਲ ਪਲੰਘ ਉੱਤੇ ਵਿਰਾਜਮਾਨ ਹੋ ਕੇ ਕੁਕਰਮ ਕਰ ਰਹੇ ਸਨ। ਜਦੋਂ ਇਹ ਦ੍ਰਿਸ਼ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਤਾਂ ਉਹਨਾਂ ਨੂੰ ਬਹੁਤ ਕ੍ਰੋਧ ਆਇਆ। ਉਹਨਾਂ ਨੇ ਸ਼ਾਹ ਸੁਹਾਗਣ ਨੂੰ ਮਿਲੀਆਂ ਸਾਰੀਆਂ ਭੇਟਾਂ ਖੋਹ ਲਈਆਂ, ਉਸ ਦਾ ਸਾਰਾ ਧਨ ਲੁੱਟ ਲਿਆ ਅਤੇ ਉਸ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ। ਉਹ ਯੁਵਤੀ ਉੱਥੋਂ ਨੱਠ ਗਈ। ਜਦੋਂ ਇਹ ਸਭ ਕਾਰ ਹੋ ਗਿਆ ਤਾਂ ਸ਼ਾਹ ਸੁਹਾਗਣ ਨੇ ਮਨ ਵਿੱਚ ਯਾਦ ਕੀਤਾ ਕਿ ਮੈਨੂੰ ਇੱਕ ਫਕੀਰ ਮਿਲਣ ਲਈ ਆਏ ਸਨ, ਜੇ ਮੈਂ ਉਹਨਾਂ ਨੂੰ ਮਿਲ ਲੈਂਦਾ ਤਾਂ ਮੇਰੀ ਇਹ ਦੁਰਗਤੀ ਨਹੀਂ ਹੁੰਦੀ। ਮੈਂ ਉਹਨਾਂ ਦਾ ਅਨਾਦਰ ਕੀਤਾ ਸੀ, ਉਸ ਦਾ ਇਹ ਫਲ ਮੈਨੂੰ ਮਿਲਿਆ ਹੈ। ਮੇਰੀ ਸਾਰੀ ਪ੍ਰਤਿਸ਼ਠਾ ਜਾਂਦੀ ਰਹੀ, ਮੇਰੀ ਸਾਰੀ ਧਨ ਦੌਲਤ ਜਾਂਦੀ ਰਹੀ ਅਤੇ ਮੇਰਾ ਪਖੰਡ ਵੀ ਲੋਕਾਂ ਦੇ ਸਾਹਮਣੇ ਆ ਗਿਆ। ਇਹ ਮੈਨੂੰ ਮੇਰੇ ਕਰਮਾਂ ਦਾ ਹੀ ਫਲ ਮਿਲਿਆ ਹੈ। ਪਰੰਤੂ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ। ਨਾਨਕ ਜੀ ਅੱਗੇ ਚੱਲ ਪਏ ਸਨ ਅਤੇ ਸ਼ਾਹ ਸੁਹਾਗਣ ਨੂੰ ਉਸਦੇ ਕਰਮਾਂ ਦਾ ਫਲ ਮਿਲ ਗਿਆ ਸੀ। ਧੰਨਵਾਦ।